ਨਾ ਉਹ ਨਿਰਧਨ ਨਾ ਹਮ ਭੂਖੇ।
ਇਸ ਤਰ੍ਹਾਂ ਸਾਧ ਸੰਗਤ ਫਿਰ ਉਹਨਾਂ ਨੂੰ ਸੋਝੀ ਮਿਲ ਜਾਂਦੀ ਹੈ ਕਿ ਨਾ ਉਹ ਨਿਰਧਨ, ਜਿਸ ਮਾਲਕ ਦਾ ਪੱਲੂ ਫੜਿਆ ਹੈ ਨਾ, ਜਿਸ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੇ ਹੋ, ਜਿਸ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਤੁਸੀਂ ਆਸ਼ਿਕ ਬਣੇ ਹੋ, ਭੋਰੇ ਬਣੇ ਹੋ, ਜਿਹਦੇ ਤੁਸੀਂ ਅਸਲ ਵਿੱਚ ਪੈਰੋਕਾਰ ਬਣੇ ਹੋ, ਯਾਦ ਰੱਖਿਆ ਜੇ ਉਹ ਖਸਮ ਐਸਾ ਹੈ, ਉਹ ਦਾਤਾਰ ਐਸਾ ਹੈ, ਉਹ ਮਾਲਕ ਐਸਾ ਹੈ, ਉਹਦੀ ਸ਼ਖਸੀਅਤ ਐਸੀ ਹੈ, ਸਾਧ ਸੰਗਤ ਉਹ ਕੰਗਾਲਤਾ ਕਦੀ ਵੀ ਉਹਦੇ ਨੇੜੇ ਨਾ ਅੱਜ ਤੱਕ ਆਈ ਏ ਤਾਂ ਨਾ ਆ ਸਕੇਗੀ। ਨਿਰਧਨ ਦੁਨਿਆਵੀ ਤੌਰ ਤੇ ਆਪਾਂ ਇਹਦੀ ਅਰਥ ਕੰਗਾਲਤਾ ਕਰਾਂਗੇ। ਰੂਹਾਨੀਅਤ ਦੁਨੀਆ ਵਿੱਚ ਜਿਹਦੇ ਕੋਲ ਨਾਮ ਦੇ ਖਜ਼ਾਨੇ ਲਬਾ ਲਬ ਭਰੇ ਹੋਏ ਨੇ, ਹਰ ਅੰਮ੍ਰਿਤ ਭਗਤ ਭੰਡਾਰ ਖੈ ਗੁਰ ਸਤਿਗੁਰ ਪਾਸੇ ਰਾਮ ਰਾਜੇ। ਦੋਵੇਂ ਅਰਥ ਆਪਾਂ ਲੈ ਕੇ ਚੱਲੀਏ, ਜਿਹੜੇ ਤਾਂ ਇਹਦੇ ਪਿਆਰ ਵਿੱਚ ਜਿਉਂਦੇ ਨੇ ਨਾ, ਚੇਤੇ ਰੱਖਿਆ ਜੇ ਉਹਨਾਂ ਨੂੰ ਨਾ ਦਰਿਦਰਤਾ, ਨਾ ਕੰਗਾਲਤਾ, ਨਾ ਦੁਨਿਆਵੀ ਤੌਰ ਤੇ ਪੈਸੇ ਦੀ ਥੋੜ ਕਦੀ ਮਾਲਕ ਰਹਿਣ ਹੀ ਨਹੀਂ ਜੇ ਦਿੰਦਾ। ਇਹ ਦਾਸ ਦਾ ਨਿੱਜੀ ਤਜਰਬਾ ਹੈ ਜੀ। ਜਿਹੜੇ ਵੀ ਮਾਲਕ ਜੀ ਦਾ nitnem ਦਾ ਪੱਲੂ ਫੜ ਲੈਣ ਨਾ, ਇਮਾਨਦਾਰੀ ਨਾਲ ਗੁਰੂ ਗ੍ਰੰਥ ਸਾਹਿਬ ਗੁਰੂ ਗੋਬਿੰਦ ਸਿੰਘ ਵਾਸਤੇ 24 ਘੰਟਿਆਂ ਵਿੱਚੋਂ 2.5 ਘੰਟੇ ਦਾ ਸਮਾਂ ਇਸ ਗੁਰੂ ਨੂੰ ਦੇਣ, ਫਿਰ ਗੁਰੂ ਜਿਹੜੀਆਂ ਬਰਕਤਾਂ ਨਾਲ ਨਿਵਾਜਦਾ ਹੈ ਨਾ ਸਾਧ ਸੰਗਤ, ਉਹ ਕਥਨ ਤੋਂ ਪਰੇ ਨੇ। ਉਹ ਨਹੀਂ ਜੇ ਕਿਸੇ ਪਾਸੋਂ ਵੀ ਥੋੜ ਰਹਿਣ ਦਿੰਦਾ। ਇਸ ਤਰ੍ਹਾਂ ਮਾਲਕ ਜੀ ਕਹਿੰਦੇ ਨੇ ਨਾ ਹਮ ਭੁੱਖੇ, ਫਿਰ ਕਾਹਦੀ ਭੁੱਖ ਰਹਿ ਜਾਂਦੀ ਹੈ? ਇਹਦੇ ਅਰਥ ਇਹ ਵੀ ਆਪਾਂ ਕਰ ਸਕਨੇ ਹਾਂ, ਫਿਰ ਉਹ ਭਾਈ ਉਹਨਾਂ ਨੂੰ ਨਾਮ ਕਰਕੇ ਭੁੱਖੇ ਨਹੀਂ, ਉਹ ਰੱਜ ਜਾਂਦੇ ਨੇ। ਕਿਉਂ? ਉਹਨਾਂ ਦੇ ਅੰਦਰ ਸਾਚੇ ਨਾਮ ਕੀ ਲਾਗੈ ਭੂਖ, ਭੁੱਖ ਲੱਗੀ ਹੋਈ ਏ। ਉਹਨਾਂ ਦੇ ਅੰਦਰ ਵਾਹਿਗੁਰੂ ਦੇ ਸਿਮਰਨ ਦੀ ਭੁੱਖ ਹੈ। ਵਾਹਿਗੁਰੂ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਕਰਨ ਰੋਜ਼ ਆਉਂਦੇ ਹੋ, ਤੁਹਾਡੇ ਅੰਦਰ ਦਰਸ਼ਨਾਂ ਦੀ ਭੁੱਖ ਹੈ। ਕਬ ਦੇਖੋ ਪ੍ਰਭ ਆਪਣਾ ਆਤਮ ਕੈ ਰੰਗ। ਤੁਹਾਡੇ ਅੰਦਰ ਇਹ ਚਾਹਤ ਹੈ ਕਿ ਐ ਮਾਲਕ ਜੀ ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ। ਇਸ ਤਰ੍ਹਾਂ ਭਾਈ ਉਹ ਆਤਮਿਕ ਆਨੰਦ ਮਾਣਦੇ ਹਨ।